ਜਿਹੜਾ ਕਿ ਮੰਡੀ ਬੋਰਡ ਦੇ ਵਿੱਚ as a market committee chairman ਮੈਨੂੰ ਹੁਸ਼ਿਆਰਪੁਰ ਦਾ ਨਿਯੁਕਤ ਕੀਤਾ ਗਿਆ ਸੀ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ। ਅੱਜ ਜਿਹੜਾ ਪ੍ਰੋਗਰਾਮ ਸੀਗਾ, ਉਹਨੂੰ ਪੋਸਟਪੋਨ ਕਰ ਦਿੱਤਾ ਗਿਆ, ਕਿਉਂਕਿ ਦੇਸ਼ ਤੋਂ ਵੱਧ ਕੇ ਕੁਝ ਨਹੀਂ ਹੈਗਾ, ਕਿਉਂਕਿ ਦੇਸ਼ ਦੇ ਵਿੱਚ ਜਿੱਥੇ ਜੰਗ ਵਰਗੀ ਵੱਡੀ ਸਮੱਸਿਆ ਜਾਂ ਵੱਡਾ ਇੱਕ ਸਾਰੇ ਭਾਰਤ ਵਾਸੀਆਂ ਦੇ ਲਈ ਇਹ ਜਿਹੜੀ ਆਈ ਹੈਗੀ ਆ ਇਸ ਦੁੱਖ ਦੀ ਘੜੀ, ਇਹਦੇ ਵਿੱਚ ਸਾਰੇ ਮੇਰੇ ਜਿੰਨੇ ਮੇਰੇ ਭਰਾ ਹੈਗੇ, ਆੜ੍ਹਤੀ ਮੇਰੇ ਵੀਰ ਸਾਰੇ ਅੱਜ ਆਏ ਹੈਗੇ ਆ, ਹੋਰ ਮੇਰੇ ਵੱਖ-ਵੱਖ ਮੇਰੇ ਜਿਹੜੇ ਭਰਾ ਆਏ ਆ, ਸਾਰੇ ਇਸ ਯੁੱਧ ਦੇ ਨਾਲ ਅ, ਪੂਰੇ ਭਾਰਤ ਦੇ ਲੋਕ ਮੋਢਾ ਨਾਲ ਮੋਢਾ ਲਾ ਕੇ ਖੜ੍ਹੇ ਆ, ਕਿਉਂਕਿ ਭਾਰਤ ਦੀ ਜਿਹੜੀ ਸੈਨਾ ਹੈਗੀ ਆ, ਚਟਾਨ ਬਣ ਕੇ ਖੜ੍ਹੇ ਆ। ਅਸੀਂ ਸਾਰੇ ਤਦੇ ਆਪਣੇ ਕੰਮਕਾਰ ਕਰ ਸਕਦੇ ਆ ਅਗਰ ਸਾਡੀ ਜਿਹੜੀ ਕਿ ਸੈਨਾ ਜਿਹੜੀ ਆ ਉਹ ਬਾਰਡਰਾਂ ਤੇ ਖੜ੍ਹੀ ਆ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਕਿ ਅਤੇ ਮਾਫੀ ਵੀ ਮੰਗਦਾ ਕਿ ਜਿਹੜੇ ਮੇਰੇ ਵੀਰਾਂ ਦੀ ਮੈਂ ਇੰਨੇ ਦਿਨ ਤੋਂ ਉਤਸੁਕਤਾ ਦੇ ਨਾਲ ਮੈਂ ਵੇਟ ਕਰ ਰਿਹਾ ਸੀ ਕਿ ਤੁਸੀਂ ਮੈਨੂੰ ਆਸ਼ੀਰਵਾਦ ਦੇਣ ਲਈ ਪਹੁੰਚੋ, ਪਰ ਸਰਕਾਰ ਤੋਂ ਵੱਧ ਕੇ, ਸਰਕਾਰ ਦੇ ਨਿਰਦੇਸ਼ਾਂ ਤੋਂ ਵੱਧ ਕੇ, ਆਮ ਲੋਕਾਂ ਦੀ ਸੇਫਟੀ ਤੋਂ ਵੱਧ ਕੇ ਹੋਰ ਮੇਰੇ ਲਈ ਕੁਝ ਵੀ ਨਹੀਂ ਹੈਗਾ। ਤੇ ਆਉਂਦੇ ਦਿਨਾਂ ਦੇ ਵਿੱਚ ਜਦੋਂ ਮੁਲਕ ਦੇ ਵਿੱਚ ਠੰਡੀ ਹਵਾ ਚੱਲਣ ਲੱਗ ਗਈ, ਉਦੋਂ ਅਸੀਂ ਸਾਰੇ ਵੀਰ ਭੈਣ ਭਾਈ ਇਕੱਠੇ ਹੋ ਕੇ ਫਿਰ ਮੁੜ ਕੇ ਜਿਹੜਾ ਕਿ ਮੌਕਾ ਅਸੀਂ ਜਿਹੜਾ ਕਿ ਫੰਕਸ਼ਨ ਕਰ ਸਕਦੇ ਹਾਂ। ਤੋਂ ਮੈਂ ਲਾਸਟ ਵਿੱਚ ਧੰਨਵਾਦ ਵੀ ਕਰਦਾ ਅਤੇ ਜਿਹੜੇ ਮੇਰੇ ਵੀਰ ਬਾਰਡਰਾਂ ਤੇ ਖੜ੍ਹੇ ਨੇ, ਉਹਨਾਂ ਦੇ ਚਰਨਾਂ ਵਿੱਚ ਨਮਨ ਵੀ ਕਰਦਾ, ਕਿਉਂਕਿ ਉਹਨਾਂ ਤੋਂ ਬਿਨਾਂ ਜਿਹੜਾ ਕਿ ਜਿਹੜੇ ਸਾਡੇ ਪੰਜਾਬ ਦੇ ਲੋਕ ਹੈ, ਭਾਰਤ ਦੇ ਲੋਕ ਹੈ, ਉਹ ਸੁਰੱਖਿਅਤ ਨਹੀਂ ਹੈਗੇ। ਅਗਰ ਉਹ ਮੇਰੇ ਭਰਾਵਾਂ ਦੀ ਹਿੰਮਤ ਅਸੀਂ ਬਣ ਕੇ ਖੜ੍ਹਨਾ ਆ, ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਪੂਰੇ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਬੇਨਤੀ ਕਰਦਾ ਕਿ ਜਿੱਦਾਂ ਸਰਕਾਰ ਦਾ, ਪ੍ਰਸ਼ਾਸਨ ਦਾ ਹੁਕਮ ਹੋਵੇ, ਤੁਸੀਂ ਉਹਦੇ ਨਾਲ ਉਸੇ ਮੁਤਾਬਕ ਹੀ ਚੱਲਣਾ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਤੇ ਸਾਡੀ ਜਿਹੜੀ ਆਰਮੀ ਹੈ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ, ਕਿਉਂਕਿ ਉਹਨੇ ਬਹੁਤ ਹੀ ਚੀਜ਼ਾਂ ਜਿਹੜੀਆਂ ਉਹ ਮੈਨੇਜ ਕੀਤੀਆਂ ਤੇ ਉਹਨਾਂ ਦਾ ਮੈਂ ਧੰਨਵਾਦੀ ਹਾਂ। ਤੇ ਨਾਲ ਹੀ ਮੈਂ ਪੰਜਾਬ ਦੀ ਲੀਡਰਸ਼ਿਪ, ਸਾਡੇ ਮੁੱਖ ਮੰਤਰੀ ਸਾਹਿਬ, ਉਹਨਾਂ ਦਾ ਧੰਨਵਾਦ। ਸਾਡੇ ਜਿੰਨੇ ਵੀ ਸਾਡੇ ਲੋਕਲ ਲੀਡਰਸ਼ਿਪ ਨੇ, ਡਾਕਟਰ ਰਾਜ ਜੀ ਦੀ ਗੱਲ ਕਰ ਲਈਏ, ਸ਼ਾਂਕ ਜੀ ਦੀ ਗੱਲ ਕਰ ਲਈਏ, ਜਿੰਪਾ ਜੀ ਦੀ ਗੱਲ ਕਰ ਲਈਏ, ਹੋਰ ਜਿੰਨੇ ਵੀ ਸਾਡੇ ਐਮ ਐਲ ਏ ਸਾਹਿਬਾਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਸਾਡਾ ਭਰਾ, ਮੈਂ ਚਾਹੁੰਦਾ ਸੀ ਵੀ ਬੜੇ ਚਿਰ ਤੋਂ ਇੱਛੁਕ ਸੀ ਕਿ ਉਹ ਇਸ ਕੁਰਸੀ 'ਤੇ ਬਿਰਾਜਮਾਨ ਹੋਵੇ। ਸੋ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਤੇ ਕਾਮਨਾ ਕਰਦਾ ਕਿ ਉਹ ਬਹੁਤ ਹੀ ਵਧੀਆ ਕੰਮ ਕਰਨ ਤੇ ਜਿਹੜੇ ਸਾਡੇ ਕਿਸਾਨ ਵੀਰ ਨੇ, ਉਹਨਾਂ ਨੂੰ ਜਿਹੜੀ ਵੀ ਦਿੱਕਤ ਆਉਂਦੀ ਉਹ ਪਹਿਲ ਦੇ ਆਧਾਰ 'ਤੇ ਉਹਨੂੰ ਹੱਲ ਕਰਨ। ਬਹੁਤ ਬਹੁਤ ਧੰਨਵਾਦ।